ਸੁਸਰੀ ਨਿਕਲੀ ਠੀਕ ਆ, ਆ ਲਓ ਸੁਸਰੀ ਨਿਕਲੀ ਹੈ।
ਸੁਸਰੀ ਇੱਕ ਦੋ ਇੰਨੀਆਂ ਥੋੜਾ ਵਿੱਚ ਗਾਂਧੀ ਲੋਕਾਂ ਨੂੰ ਖਵਾਈ ਜਾਣਾ।
ਨਹੀਂ, ਇਹ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਤੇ ਕੋਈ ਕਰੀਦਾ ਨਹੀਂ, ਸਾਹਮਣੇ ਤੁਹਾਨੂੰ ਚਲੋ ਕਿਸੇ ਨੇ ਨਹੀਂ ਛੱਡ ਲਈ, ਕਿਸੇ ਨੇ ਏਡੀ ਵੱਡੀ ਗੱਲ ਨਹੀਂ ਕਰ ਆਓ ਤੁਸੀਂ ਜਿਹੜੇ ਸਾਰੇ ਸਮਝਦਾਰ, ਸਾਰਾ ਨਵਾਂ ਆਉਂਦਾ।
ਪਤਾ ਤੁਹਾਡੇ ਸਾਹਮਣੇ ਆ, ਤੁਹਾਡੇ ਕੋਲ ਲੈ ਕੇ ਹੈ ਗੱਲ। ਉਹ ਇਹ ਚਲੋ ਸਾਨੂੰ ਨਹੀਂ ਪਤਾ, ਇਹ ਤੇ ਤੁਸੀਂ ਚੈੱਕ ਕਰਨਾ ਨਾ। ਆਹ ਵੇਖੋ, ਆਹ ਸੁਸਰੀ ਆ, ਪਤਾ ਨਹੀਂ ਕਿਹੜਾ ਕੀੜਾ ਵਾ। ਠੀਕ ਆ, ਇੱਕ ਆਹ ਵਿੱਚ ਸੁਸਰੀ ਤੁਰੀ ਫਿਰਨ ਡਈ ਜੇ, ਆਹ ਵੇਖੋ। ਠੀਕ ਆ, ਪਤਾ ਨਹੀਂ ਕੀੜਾ ਕਿ ਸੁਸਰੀ ਕੀ ਆ। ਇੱਥੇ ਇੱਕ ਹੋਰ ਤੁਰੀ ਫਿਰਨ ਡਈ ਹੈ। ਮਤਲਬ ਇਹਦੇ ਵਿੱਚ ਪਤਾ ਨਹੀਂ ਕੀ ਕੀ ਕੁਛ, ਮਤਲਬ ਸੁਸਰੀਆਂ ਹੀ ਵਿੱਚ ਗੁੰਨੀ ਗਾਨੀ ਜਾਣ ਡੇ।
ਇਦਾਂ ਨਹੀਂ ਛਾਨਿਆ ਕਦੀ।
ਮੈਂ ਤਾਂ ਛਾਨਿਆ ਨਹੀਂ ਕਦੀ ਲੱਗਦਾ। ਇੱਥੇ ਇੱਕ ਹੋਰ ਸੀ, ਇਹਦੇ ਵਿੱਚ ਅੱਧੇ ਖਾ ਖੂ ਅਚਾਨਕ ਹੀ ਖੋਲ੍ਹਿਆ ਤੇ ਉਹ ਵੇਖਿਆ ਤੇ ਵਿੱਚ ਸੁਸਰੀ ਤੁਰੀ ਫਿਰਨ ਡਈ ਆ।
ਮੱਲੇ ਇੱਕ ਆ।
ਆਹ ਵਿੱਚ ਇੱਦਾਂ ਹੀ ਗੁੰਨੀ ਆ ਸੁਸਰੀ। ਇਹ ਲੋਕਾਂ ਨੂੰ ਗੰਦ ਖਵਾਉਣ ਡੇ ਆ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਦੁਕਾਨ।